सभी साथियों को राम राम जो पंजाबी यूनिवर्सिटी चंडीगढ़ की कल थी वहां पे अपना सारा काफला यहां पे रोक रखा है यहां पे ये प्रधान जी अमरजीत मोड़ी जी ये यहां अंबाला प्रशासन ने रोकया हुआ है चंडीगढ़ जाने दे इतना डर अर भय बीजेपी सरकार के अंदर वहां प्रोटेस्ट जो चल रहे हैं जो डिमांड नौजवान है कि स्टूडेंट यूनियन ने की है लेकिन सरकार डरी हुई है देखो किस कदर ਨਾਂਵ ਨੂੰ ਜਾਣੇ ਦੇ ਰੁਕਿਆ ਹੋਇਆ ਬਸਾਂ ਜਾਂ ਲਾਈ ਹੋਈਆਂ ਮੇਰੀ ਅਪੀਲ ਸਭੀ ਖਾਸ ਕਰਕੇ ਸਟੂਡੈਂਟ ਆਰਗੇਨਾਈਜੇਸ਼ਨਾਂ ਨੂੰ ਔਰ ਸਭੀ ਫਿਕਰਮੰਦ ਲੋਕਾਂ ਨੂੰ ਆਪਣੇ ਬੱਚਿਆਂ ਦੀ ਐਜੂਕੇਸ਼ਨ ਵਾਸਤੇ ਆਪਣੇ ਬੱਚਿਆਂ ਦੇ ਭਵਿੱਖ ਵਾਸਤਾ ਜਿਆਦਾ ਤੇ ਜਿਆਦਾ ਗਿਣਤੀ ਕੇ ਅੰਦਰ ਜਿੰਨੇ ਨੇ ਰੋਕਾ ਆਪਾਂ ਉਸਤੇ ਵੱਧ ਗਿਣਤੀਆਂ ਵਾਸਤੇ ਪਹੁੰਚਗਾ ਜੋ ਆਪਣੀ ਡਿਮਾਂਡਾਂ ਜੋ ਹੱਕੀ ਜੋ ਯੂਨੀਵਰਸਿਟੀ ਪੀਓ ਨੂੰ ਬਚਾਣੇ ਕੀ ਬਾਤ ਹੈ ਜਹਾ ਗਰੀਬ ਪਰਿਵਾਰਾਂ ਕੇ ਬੱਚੇ ਅੱਛੀ ਐਜੂਕੇਸ਼ਨ ਪ੍ਰਾਪਤ ਕਰ ਸਕਾਇਆ ਉਹਨਾਂ ਆਧਾਰਾਂ ਨੂੰ ਸਰਕਾਰ ਖਤਮ ਕਰਨੇ ਪਰ ਲੱਗੀ ਹੋਈ ਆ ਜਦ ਕਿ ਸਰਕਾਰਾਂ ਦਾ ਕੰਮ ਹੋਇਆ ਆ ਅੱਛੀ ਐਜੂਕੇਸ਼ਨ ਦੇਣਾ ਸੋ ਅੱਛੀ ਸਹੂਲਤਾਂ ਦੇਣੀ ਲੇਕਿਨ ਇਹਨਾਂ ਉਲਟਾ ਹੈ ਸਰਕਾਰਾਂ ਆਪਣੇ ਤੰਤਰ ਨੂੰ ਯੂਜ਼ ਕਰਕੇ ਲੋਕਾਂ ਦੀ ਆਵਾਜ਼ ਨੂੰ ਦਬਾਉਣਾ ਚਾਹਾਂ ਲੇਕਿਨ ਹਮ ਬਤਾ ਦੇਣਾ ਚਾਹਾਂ ਸਰਕਾਰ ਜਿੰਨਾ ਦਬਾਉਣੇ ਦੀ ਕੋਸ਼ਿਸ਼ ਕਰਾਗਾ ਕਰਾਗੀ ਉਤਨਾ ਹੀ ਲੋਕ ਮਜ਼ਬੂਤੀ ਕੇ ਸਾਥ ਲੜਾਈ ਲੜਨੇ ਕੇ ਲਈ ਅੱਗੇ ਨਿਕਲਾਂਗੇ ਔਰ ਆਪਣੀ ਹੱਕੀ ਮੰਗਾਂ ਵਾਸਤਾ ਮਜ਼ਬੂਤੀ ਸੇ ਆਪਣੇ ਪ੍ਰੋਗਰਾਮ ਕਰਾਂਗੇ ਸੋ ਸਭੀ ਕਿਸਾਨ ਸਾਥੀਆਂ ਨੂੰ ਸਭੀ ਜੁਝਾਰੂ ਸਾਥੀਆਂ ਨੂੰ ਔਰ ਕਿਸੇ ਆਪਣੇ ਯੂਨੀਵਰਸਿਟੀ ਦੇ ਨਜ਼ਦੀਕ ਜੋ ਵੀ ਸਾਥੀ ਪਹੁੰਚ ਸਕੇ ਆਂ ਬਦ ਤੇ ਬਦ ਸਕੇ ਕੇ ਅੰਦਰ ਪਹੁੰਚੋ ਅੱਜ ਇਹ ਲੋਕ ਆਪਾਂ ਨੂੰ ਇੱਥੇ ਆਪਣਾ ਪ੍ਰੋਟੈਸਟ ਕਰਨ ਲਈ ਦੇਰੇ ਆਪਣੀ ਯੂਨੀਵਰਸਿਟੀਆਂ ਬਚਾਉਣ ਲਈ ਦੇਰੇ ਕੱਲ ਨੂੰ ਮਤ ਸੋਚਾ ਕੋਈ ਵੀ ਆਪ ਲੋਕ ਆਪਣੀ ਫਸਲਾਂ ਵੇਚ ਸਕਾਂ ਆਪ ਆਪਣੇ ਬੱਚਿਆਂ ਨੂੰ ਸਕੂਲ ਦੇ ਅੰਦਰ ਫਰੀ ਕੇਂਦਰ ਪੜ੍ਹਾਈ ਕਰ ਸਕਾਂ ਘੱਟ ਖਰਚੇ ਕੇਂਦਰ ਪੜ੍ਹਾਈ ਕਰ ਸਕਾਂ ਸਾਰੀ ਚੀਜ਼ ਦਾ ਪ੍ਰਾਈਵੇਟਾਈਜ਼ ਕਰਨਾ ਜਹਾ ਆਰਐਸਐਸ ਨੂੰ ਇਹ ਸੌਂਪਣਾ ਚਾਹਾਂ ਹਾਂ ਸੋ ਆਪ ਸਭ ਲੋਕਾਂ ਨੂੰ ਅਪੀਲ ਹੈ ਜਦ ਜਦ ਸੰਖਿਆ ਮੰਡਿਕੜ ਪਹੁੰਚੇ